ਇਹ ਕਾਹਦੀ ਸੁਖਵਤੀ, ਇਹ ਤਾਂ ਦੁਖਵਤੀ ਹੋ ਗਈ। ਪਤੀ ਰੋਂਦਾ ਰੋਂਦਾ ਥਾਣੇ ਪਹੁੰਚਿਆ, ਕਹਿੰਦਾ ਮੇਰੀ ਘਰ ਵਾਲੀ ਜਿਹਦੀ ਉਮਰ ਪੈਂਹਠ ਸਾਲ, ਸੱਠ ਪੈਂਹਠ ਸਾਲ ਹੈਗੀ ਆ, ਚਾਰ ਪੋਤੇ ਪੋਤੀਆਂ ਨੇ ਸਾਡੇ, ਮੇਰੇ ਦੋ ਪੁੱਤ ਨੇ, ਦੋ ਨੂੰਹਾਂ ਨੇ, ਖੁਸ਼ੀ-ਖੁਸ਼ੀ ਅਸੀਂ ਰਹਿ ਰਹੇ ਸੀ ਤੇ ਮੇਰੇ ਘਰ ਵਾਲੀ ਹੁਣ ਆਪਣੇ ਪੈਂਤੀ ਸਾਲਾ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਝਾਂਸੀ ਤੋਂ ਸਾਹਮਣੇ ਆ ਰਹੀ ਆ। ਝਾਂਸੀ ਵਿੱਚ ਸੁਖਵਤੀ ਨਾਂ ਦੀ ਇੱਕ ਔਰਤ, ਜਿਹਦਾ ਪ੍ਰੇਮੀ ਅਮਰ ਸਿੰਘ ਦੱਸਿਆ ਜਾ ਰਿਹਾ। ਸੁਖਵਤੀ ਆਪਣੀਆਂ ਨੂੰਹਾਂ ਦੇ ਨਾਲ, ਆਪਣੇ ਦੋ ਪੁੱਤਾਂ ਦੇ ਨਾਲ ਕਾਫੀ ਖੁਸ਼ ਰਹਿ ਰਹੀ ਸੀ। ਘਰ ਦੇ ਅੰਦਰ ਚਾਰ ਪੋਤੇ ਪੋਤੀਆਂ ਸੀ, ਇਹਨਾਂ ਦਾ ਕਾਫੀ ਵਧੀਆ ਜੀਵਨ ਚੱਲਦਾ ਸੀ। ਪਤੀ ਸੀ ਕਾਮਤਾ ਪ੍ਰਸਾਦ। ਹੋਇਆ ਕੀ ਹੋਇਆ ਇਹ ਕਿ ਕੁਝ ਟਾਈਮ ਪਹਿਲਾਂ ਸੁਖਵਤੀ ਇੱਟਾਂ ਦੇ ਭੱਠੇ 'ਤੇ ਕੰਮ ਕਰਨ ਲੱਗ ਗਈ ਤੇ ਉੱਥੇ ਹੀ ਉਹਨੂੰ ਅਮਰ ਸਿੰਘ ਨਾਂ ਦਾ ਇੱਕ ਨੌਜਵਾਨ ਮੁੰਡਾ ਮਿਲ ਜਾਂਦਾ। ਸੁਖਵਤੀ ਦਾ ਅਫੇਅਰ ਹੋ ਜਾਂਦਾ ਉਹਦੇ ਨਾਲ, ਪ੍ਰੇਮ ਪ੍ਰਸੰਗ ਚੱਲ ਪੈਂਦਾ। ਤਾਂ ਜਦੋਂ ਪਤੀ ਨੂੰ ਪਤਾ ਲੱਗਦਾ, ਉਹਨੂੰ ਆਪਣੀ ਪਤਨੀ 'ਤੇ ਥੋੜ੍ਹਾ ਸ਼ੱਕ ਹੁੰਦਾ, ਤਾਂ ਉਹ ਉਹ ਤੋਂ ਪੁੱਛਦਾ ਕਿ ਕੀ ਇਹ ਗੱਲ ਹੈਗੀ ਆ ਕਿ ਤੇਰਾ ਉਹਦੇ ਨਾਲ ਕੋਈ ਸੰਬੰਧ ਹੈਗਾ? ਤਾਂ ਸੁਖਵਤੀ ਕਹਿੰਦੀ ਨਹੀਂ। ਪਤੀ ਉਹ 'ਤੇ ਭਰੋਸਾ ਕਰਦਾ ਕਿ ਸ਼ਾਇਦ ਮੈਨੂੰ ਐਵੇਂ ਲੱਗਾ ਹੋਵੇ, ਕਿਉਂਕਿ ਉਮਰ ਵੀ ਕਾਫੀ ਆ, ਪੋਤੇ ਪੋਤੀਆਂ ਨੇ, ਘਰ ਦੇ ਅੰਦਰ ਕਾਫੀ ਖੁਸ਼ ਰਹਿੰਦੀ ਸੀ, ਕੋਈ ਇੱਦਾਂ ਦੀ ਗੱਲ ਉਹਨੂੰ ਲੱਗੀ ਨਹੀਂ। ਤਾਂ ਫੇਰ ਕੀ ਹੋਇਆ ਕਿ ਜਿਹੜੀ ਸੁਖਵਤੀ ਸੀ ਉਹ ਸਮਾਂ ਲੱਭਣ ਲੱਗੀ ਕਿ ਮੈਂ ਆਪਦੇ ਪ੍ਰੇਮੀ ਦੇ ਨਾਲ ਕਦੋਂ ਜਾਵਾਂ ਘਰੋਂ। ਉਹ ਕਿਉਂਕਿ ਇਸ ਕੋਸ਼ਿਸ਼ ਦੇ ਵਿੱਚ ਸੀ ਕਿ ਘਰੇ ਜਿਹੜੇ ਨੂੰਹਾਂ ਦੇ ਗਹਿਣੇ ਨੇ, ਪੈਸੇ ਨੇ, ਮੈਂ ਉਹ ਵੀ ਲੈ ਕੇ ਜਾਣੇ ਆ। ਤਾਂ ਦੱਸਿਆ ਜਾ ਰਿਹਾ ਕਿ ਸੁਖਵਤੀ ਦੀ ਇੱਕ ਨੂੰਹ ਕੋਲ ਬੱਚਾ ਹੋਣ ਵਾਲਾ ਸੀ, ਉਹਦੀ ਡਿਲੀਵਰੀ ਹੋਣੀ ਸੀ। ਘਰ ਦੇ ਅੰਦਰ ਚਾਲੀ ਹਜ਼ਾਰ ਰੁਪਏ ਦੀ ਨਗਦੀ ਵੀ ਆਈ ਉਸ ਉਸ ਔਰਤ ਦੀ ਡਿਲੀਵਰੀ ਵਾਸਤੇ। ਤਾਂ ਇੱਕ ਦਿਨ ਸੁਖਵਤੀ ਦਾ ਮੁੰਡਾ ਇੱਕ ਬਿਮਾਰ ਹੁੰਦਾ, ਤਾਂ ਸੁਖਵਤੀ ਦਾ ਪਤੀ ਕਾਮਤਾ ਪ੍ਰਸਾਦ ਆਪਣੇ ਪੁੱਤ ਨੂੰ ਲੈ ਕੇ ਸ਼ਹਿਰ ਚਲਾ ਜਾਂਦਾ ਦਵਾਈ ਦਿਵਾਉਣ ਵਾਸਤੇ। ਸੁਖਵਤੀ ਨੂੰ ਮੌਕਾ ਮਿਲਦਾ, ਉਹ ਆਪਣੀਆਂ ਨੂੰਹਾਂ ਦੇ ਗਹਿਣੇ ਚੁੱਕਦੀ ਆ ਅਤੇ ਨਾਲ ਹੀ ਚਾਲੀ ਹਜ਼ਾਰ ਰੁਪਏ ਦੀ ਜਿਹੜੀ ਨਗਦੀ ਸੀ ਉਹ ਲੈ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਆ। ਤਾਂ ਘਰ ਦੇ ਅੰਦਰ ਜਦੋਂ ਪਤਾ ਲੱਗਦਾ, ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਜਦੋਂ ਸੁਖਵਤੀ ਵਾਪਸ ਨਹੀਂ ਆਉਂਦੀ ਘਰੇ, ਫਿਰ ਉਹ ਉਹਨੂੰ ਲੱਭਣ ਲੱਗਦੇ ਆ। ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਤਾਂ ਅਮਰ ਸਿੰਘ ਨਾਮ ਦੇ ਜਿਹੜਾ ਨੌਜਵਾਨ ਆ ਪੈਂਤੀ ਕੁ ਸਾਲਾ, ਉਹਦੇ ਨਾਲ ਫਰਾਰ ਹੋ ਗਈ ਆ। ਤਾਂ ਫਿਰ ਉਹ ਪੁਲਿਸ ਕੋਲ ਪਹੁੰਚਦਾ ਪਰਿਵਾਰ ਰੋਂਦੇ ਰੋਂਦੇ, ਪਤੀ ਆਪਣੀ ਪਤਨੀ 'ਤੇ ਸ਼ਿਕਾਇਤ ਦਰਜ ਕਰਵਾਉਂਦਾ, ਕਹਿੰਦਾ ਕਿ ਮੇਰੇ ਘਰ ਵਾਲੀ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਚੁੱਕੀ ਆ, ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ। ਉਹ ਖੁਦ ਤਾਂ ਗਈ ਗਈ, ਉਹ ਤਾਂ ਸਾਡੇ ਘਰ ਵੀ ਲੁੱਟ ਕੇ ਲੈ ਗਈ ਆ, ਉਹ ਸਾਡੇ ਨੂੰਹਾਂ ਦੇ ਗਹਿਣੇ ਲੁੱਟ ਕੇ ਲੈ ਗਈ ਆ। ਨੂੰਹਾਂ ਵਿਚਾਰੀਆਂ ਰੋਂਦੀਆਂ, ਕਹਿੰਦੀਆਂ ਅਸੀਂ ਸ਼ਰਮਸਾਰ ਹਾਂ, ਸਾਡੀ ਸੱਸ ਨੇ ਇਹ ਕੀ ਕੀਤਾ ਅਤੇ ਸਾਡੇ ਘਰ ਦੇ ਗਹਿਣੇ ਵੀ ਲੁੱਟ ਕੇ ਲੈ ਗਈ ਆ ਉਹ ਅਤੇ ਨਾਲ ਪੈਸੇ ਵੀ ਲੈ ਗਈ ਆ। ਘੱਟੋ ਘੱਟ ਜਿਹੜੇ ਇੱਕ ਔਰਤ ਦੀ ਡਿਲੀਵਰੀ ਦੇ ਪੈਸੇ ਸੀ ਰੱਖੇ, ਉਹਨੂੰ ਵੀ ਪਤਾ ਸੀ ਕਿ ਘਰੇ ਬੱਚਾ ਆਉਣ ਵਾਲਾ, ਬੱਚਾ ਹੋਣ ਵਾਲਾ, ਡਿਲੀਵਰੀ ਹੋਣੀ ਆ, ਤਾਂ ਘੱਟੋ ਘੱਟ ਉਹ ਤਾਂ ਛੱਡ ਜਾਂਦੀ। ਅੱਜ ਸਾਨੂੰ ਨੰਗ ਕਰ ਗਈ, ਅਸੀਂ ਤਾਂ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ ਤੇ ਹੁਣ ਕਿਵੇਂ ਅਸੀਂ ਇਹ ਸਾਰੇ ਕਾਸੇ ਨੂੰ ਮੈਨੇਜ ਕਰਾਂਗੇ, ਕਿਵੇਂ ਆਪਣੇ ਘਰ ਦਾ ਗੁਜ਼ਾਰਾ ਚਲਾਵਾਂਗੇ, ਕਿਵੇਂ ਅਸੀਂ ਜਿਹੜੀ ਇਹ ਸਾਡੀ ਨੂੰਹ ਆ, ਉਹਦੇ ਬੱਚਾ ਹੋਣ ਵਾਲਾ, ਉਹਦੀ ਡਿਲੀਵਰੀ ਕਿਵੇਂ ਕਰਵਾਵਾਂਗੇ? ਤਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਸ਼ਿਕਾਇਤ ਦੇ ਆਧਾਰ 'ਤੇ ਮਾਮਲਾ ਦਰਜ ਕਰਦੀ ਆ ਤੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ 'ਤੇ ਲੱਗ ਜਾਂਦੀ ਹੈ ਤੇ ਥਾਂ ਥਾਂ 'ਤੇ ਹੁਣ ਛਾਪੇਮਾਰੀ ਕੀਤੀ ਜਾ ਰਹੀ ਆ ਉਸ ਅਮਰ ਸਿੰਘ ਨੂੰ ਤੇ ਸੁਖਵਤੀ ਨੂੰ ਲੱਭਣ ਵਾਸਤੇ। ਇਹ ਜਿਹੜਾ ਮਾਮਲਾ ਇਹ ਇਕੱਲੀ ਸੁਖਵਤੀ ਦਾ ਨਹੀਂ ਤੇ ਨਾ ਹੀ ਇਹ ਇਕੱਲਾ ਯੂਪੀ ਬਿਹਾਰ ਦੇ ਨਾਲ ਜੁੜਿਆ ਹੋਇਆ ਮਾਮਲਾ, ਇਹ ਸਾਡੇ ਪੂਰੇ ਭਾਰਤ ਦਾ ਵਰਤਾਰਾ। ਸਾਡੇ ਪੰਜਾਬ ਅੰਦਰ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਔਰਤਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀਆਂ ਜਾਂ ਮਰਦ ਆਪਣੀ ਪ੍ਰੇਮਿਕਾ ਦੇ ਨਾਲ ਫਰਾਰ ਹੋ ਜਾਂਦੇ ਆ ਆਪਣੇ ਬੱਚੇ ਛੱਡ ਕੇ ਪਿੱਛੇ। ਕਿਸੇ ਦੇ ਦੋ ਬੱਚੇ ਹੁੰਦੇ, ਕਿਸੇ ਦੇ ਚਾਰ ਬੱਚੇ ਹੁੰਦੇ। ਕਿੰਨੀਆਂ ਘਟਨਾਵਾਂ, ਅੰਮ੍ਰਿਤਸਰ ਵਾਲੀ ਸਾਈਡ ਤੋਂ ਘਟਨਾ ਪਿੱਛੇ ਜਿਹੇ ਸਾਹਮਣੇ ਆਈ ਸੀ ਕਿ ਇੱਕ ਔਰਤ ਉਹਨਾਂ ਦੇ ਘਰ ਜਿਹੜਾ ਦੋਧੀ ਦੁੱਧ ਲੈਣ ਆਉਂਦਾ ਸੀ, ਉਸੇ ਨਾਲ ਹੀ ਫਰਾਰ ਹੋ ਗਈ। ਇੱਕ ਔਰਤ ਮੁਕਤਸਰ ਵਾਲੀ ਸਾਈਡ ਤੋਂ, ਅਬੋਹਰ ਵਾਲੀ ਸਾਈਡ ਤੋਂ ਘਟਨਾ ਸਾਹਮਣੇ ਆਈ ਸੀ, ਇੱਕ ਔਰਤ ਨੇ ਆਪਦੇ ਪ੍ਰੇਮੀ ਸੰਗ ਰਲ ਕੇ ਆਪਣੇ ਪੂਰੇ ਪਰਿਵਾਰ ਨੂੰ ਜ਼ਹਿਰ ਪਾ ਦਿੱਤੀ। ਪਤਾ ਨਹੀਂ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਪੰਜਾਬ ਦੇ ਅੰਦਰੋਂ ਵੀ ਸਾਹਮਣੇ ਆਉਂਦੀਆਂ। ਇਹ ਫਿਲਹਾਲ ਯੂਪੀ ਦੇ ਝਾਂਸੀ ਦੀ ਘਟਨਾ ਦੱਸੀ ਜਾ ਰਹੀ ਆ।